ਮਹੱਲਾ ਦੂਜਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਇਹ ਵਚਨ ਜਿਹੜੇ ਨੇ, ਇਹ ਪਾਵਨ ਪਵਿੱਤਰ ਜਿਹੜੇ ਨੇ, ਉਹਨਾਂ ਦੇ ਮੁਖ ਤੋਂ ਉਚਾਰਨ ਹੋਏ ਨੇ। ਸੋ ਆਓ ਵਿਚਾਰ ਨਾਲ ਜੁੜਨਾ ਕਰੀਏ। ਸਤਿਗੁਰੂ ਜੀ ਵਚਨ ਕਰਦੇ ਨੇ, ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ। ਕਹਿਣ ਲੱਗੇ, ਜਿਨ੍ਹਾਂ ਮਨੁੱਖਾਂ ਨੇ ਇਹ ਜਾਣ ਲਿਆ ਨਾ ਕਿ ਜਿਹੜਾ ਇਹ ਸੰਸਾਰ ਹੈ, ਅਸੀਂ ਇਸ ਸੰਸਾਰ ਤੋਂ ਚਲਿਆ ਜਾਣਾ ਹੈ। ਜਿਨ੍ਹਾਂ ਨੇ ਜਾਣਿਆ, ਜਾਣਦੇ ਤਾਂ ਸਾਰੇ ਹੀ ਨੇ, ਪਰ ਕਈ ਅਜਿਹੇ ਮਨੁੱਖ ਨੇ ਜਿਹੜੇ ਇਸ ਨੂੰ ਜਾਣ ਲੈਂਦੇ ਨੇ, ਸਮਝ ਲੈਂਦੇ ਨੇ। ਸੇ ਕਿਉ ਕਰੈ ਵਿਥਾਰ, ਸਤਿਗੁਰੂ ਜੀ ਕਹਿੰਦੇ ਫਿਰ ਉਹ ਇੱਥੇ ਵਿਥਾਰ ਨਹੀਂ ਕਰਦੇ, ਇੱਥੇ ਪਸਾਰਾ ਨਹੀਂ ਕਰਦੇ, ਇੱਥੇ ਖਿਲਾਰਾ ਨਹੀਂ ਖਿਲਾਰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਇਸ ਸੰਸਾਰ ਤੋਂ ਚਲਿਆ ਜਾਣਾ ਹੈ। ਚੱਲਣ ਸਾਰ ਨਾ ਜਾਣਨੀ, ਕਾਰਜ ਸਵਾਰਨਹਾਰ। ਜਿਨ੍ਹਾਂ ਨੇ ਚੱਲਣ ਦੀ ਸਾਰ ਨੂੰ ਨਹੀਂ ਜਾਣਿਆ, ਇੱਥੋਂ ਜਾਣ ਦੀ ਸਾਰ ਨੂੰ ਨਹੀਂ ਜਾਣਿਆ, ਕਹਿੰਦੇ ਫਿਰ ਉਹ ਜਿਹੜੇ ਦੁਨੀਆ ਦੇ ਕਾਜ ਵਿਹਾਰ ਨੇ ਨਾ, ਸਾਰੇ ਇੱਥੇ ਕਾਰਜ ਜਿਹੜੇ ਨੇ, ਉਹਨਾਂ ਦੇ ਵਿੱਚ ਫਸੇ ਰਹਿੰਦੇ ਨੇ। ਆਹ ਕੰਮ ਵੀ ਕਰ ਲਈਏ, ਉਹ ਕੰਮ ਵੀ ਕਰ ਲਈਏ, ਕੁਝ ਰਹਿ ਨਾ ਜਾਵੇ, ਉਹਨਾਂ ਦੇ ਵਿੱਚ ਫਿਰ ਫਸੇ ਰਹਿੰਦੇ ਨੇ। ਮਹੱਲਾ ਦੂਜਾ, ਅੱਗੇ ਸਤਿਗੁਰੂ ਜੀ ਫਿਰ ਕਿਰਪਾ ਕਰਦੇ ਨੇ, ਕਹਿੰਦੇ, ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ। ਬੜੀ ਪਿਆਰੀ ਵਿਚਾਰ ਹੈ, ਸਮਝਣ ਦਾ ਯਤਨ ਕਰਿਓ। ਸਤਿਗੁਰੂ ਜੀ ਕਹਿੰਦੇ, ਜਿਵੇਂ ਇੱਕ ਰਾਤ ਦੇ ਵਿੱਚ ਧਨ ਇਕੱਤਰ ਕੀਤਾ ਹੋਵੇ, ਇੱਕ ਰਾਤ ਵਿੱਚ ਮਾਇਆ ਇਕੱਠੀ ਕੀਤੀ ਹੋਵੇ, ਧਨ ਨੂੰ ਇਕੱਠਾ ਕੀਤਾ ਹੋਵੇ ਤੇ ਭਲਕੇ ਉਸ ਥਾਂ ਤੋਂ ਚਲਿਆ ਜਾਣਾ ਹੋਵੇ ਤੇ ਉਹ ਧਨ ਜਿਹੜਾ ਏ ਉਹ ਨਾਲ ਨਹੀਂ ਜੀ ਜਾਂਦਾ। ਉਹ ਧਨ ਜਿਹੜਾ ਏ ਉੱਥੋਂ ਨਾਲ ਨਹੀਂ ਜਾਂਦਾ। ਨਾ ਅੱਗੇ ਸਤਿਗੁਰੂ ਜੀ ਕਹਿੰਦੇ, ਨਾਨਕ ਨਾਲ ਨਾ ਚੱਲੇ ਫਿਰ ਪਛਤਾਵਾ ਹੋਏ। ਜਦੋਂ ਸਵੇਰੇ ਉੱਥੋਂ ਚੱਲਣਾ ਕਰਦਾ ਏ ਤੇ ਉਹ ਧਨ ਨਾਲ ਨਹੀਂ ਜਾਂਦਾ, ਕਹਿੰਦੇ ਫਿਰ ਉਹਨੂੰ ਪਛਤਾਵਾ ਹੁੰਦਾ ਏ। ਹੁਣ ਇਹਦੇ ਵਿੱਚ ਸਤਿਗੁਰੂ ਜੀ ਨੇ ਪਤਾ ਕੀ ਸਮਝਾਉਣ ਦਾ ਯਤਨ ਕੀਤਾ? ਕਹਿੰਦੇ ਮਨੁੱਖ ਜਦੋਂ ਕਿਤੇ ਮੰਨ ਲਓ ਇੱਕ ਰਾਤ ਵਾਸਤੇ ਕਿਤੇ ਟਿਕਾਣਾ ਕਰਨਾ ਹੋਵੇ, ਉਸ ਮਨੁੱਖ ਨੇ ਕਿਤੇ ਸਰਾਂ ਤੇ ਆ ਕੇ ਠਹਿਰਿਆ ਹੋਵੇ ਤੇ ਆਖੇ ਕਿ ਇਹ ਸਰਾਂ ਦੇ ਉੱਤੇ ਹੁਣ ਮੇਰਾ ਕਬਜ਼ਾ ਹੈ। ਮੰਨ ਲਓ ਉੱਥੇ ਉਸ ਸਰਾਂ ਨੂੰ ਆਪਣਾ ਕਬਜ਼ਾ ਕਰ ਲੈਂਦਾ ਏ ਤੇ ਭਲਕੇ ਉਹਨੂੰ ਪਤਾ ਹੈ ਮੈਂ ਇੱਥੋਂ ਚਲਿਆ ਜਾਣਾ ਏ, ਤੇ ਜਦੋਂ ਉੱਥੋਂ ਚੱਲਣ ਕਰਦਾ ਏ, ਜਾਣਾ ਕਰਦਾ ਏ, ਤੇ ਕੀ ਉਹ ਸਰਾਂ ਨੂੰ ਆਪਣੇ ਨਾਲ ਲਿਜਾ ਸਕਦਾ ਏ? ਨਹੀਂ ਲਿਜਾ ਸਕਦਾ। ਉਹਨੂੰ ਉੱਥੇ ਉਹਨੂੰ ਛੱਡਣਾ ਪਵੇਗਾ, ਅੱਗੇ ਅਗਾਂਹ ਵਧਣਾ ਪਵੇਗਾ। ਤੇ ਜਦੋਂ ਉੱਥੇ ਉਹ ਉਸ ਸਰਾਂ ਨੂੰ ਛੱਡ ਕੇ ਜਾਂਦਾ ਏ ਤੇ ਫਿਰ ਉਹਨੂੰ ਦੁੱਖ ਹੁੰਦਾ ਏ, ਪਛਤਾਵਾ ਹੁੰਦਾ ਏ। ਤੇ ਮਹਾਰਾਜ ਨੇ ਬੜਾ ਡੂੰਘਾ ਸਮਝਾਉਣ ਦਾ ਯਤਨ ਕੀਤਾ ਏ। ਕਹਿੰਦੇ ਨਾਮ ਤੋਂ ਬਗੈਰ ਜਦੋਂ ਤੂੰ ਲੋੜ ਤੋਂ ਮੁਤਾਬਕ ਜਿਹੜੇ ਪਦਾਰਥ ਤੂੰ ਇਕੱਠੇ ਕਰਨ ਨੂੰ ਫਿਰਦਾ ਹੈ ਨਾ, ਜਿਤਨਾ ਕੁ ਬੰਦੇ ਦਾ ਪਸਾਰਾ ਹੈ, ਉਸ ਤੋਂ ਲੋੜ ਤੋਂ ਵੀ ਵੱਧ। ਬੰਦਾ ਸਾਰੀ ਉਮਰ ਸੋਚਦਾ ਰਹਿੰਦਾ ਹੈ, ਮੈਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਆਹ ਵੀ ਇਕੱਠਾ ਕਰ ਲਵਾਂ। ਪਰ ਅੰਤ ਸਮੇਂ ਸਤਿਗੁਰੂ ਜੀ ਕਹਿੰਦੇ, ਇਹ ਸਾਰਾ ਕੁਝ ਜਦੋਂ ਸਮਾਂ ਆ ਗਿਆ ਨਾ, ਭਲਕੇ ਕਹਿੰਦੇ ਜਦੋਂ ਤੇਰਾ ਕਾਲ ਆ ਗਿਆ ਤੇ ਤੂੰ ਇਸ ਦੁਨੀਆ ਤੋਂ ਜਾਣਾ ਹੈ, ਤੇ ਫਿਰ ਕਹਿੰਦੇ ਇਹਨੇ ਨਾਲ ਨਹੀਂ ਜਾਣਾ। ਫਿਰ ਕਹਿੰਦੇ ਇਹ ਸਾਰਾ ਕੁਝ ਵੇਖ ਕੇ ਤੈਨੂੰ ਪਛਤਾਵਾ ਹੁੰਦਾ ਹੈ ਕਿ ਇਹ ਤੇ ਸਾਰਾ ਕੁਝ ਇੱਥੇ ਹੀ ਰਹਿ ਗਿਆ, ਨਾਲ ਤੇ ਮੇਰੇ ਕੁਝ ਵੀ ਨਹੀਂ ਗਿਆ। ਫਿਰ ਸਤਿਗੁਰੂ ਜੀ ਕਹਿੰਦੇ, ਨਾਨਕ ਨਾਲ ਨ ਚੱਲਈ ਫਿਰ ਪਛਤਾਵਾ ਹੋਏ। ਮਹੱਲਾ ਦੂਜਾ। ਅੱਗੇ ਸਤਿਗੁਰੂ ਜੀ ਕਿਰਪਾ ਕਰਦੇ, ਬੱਧਾ ਚੱਟੀ ਜੋ ਪਰੇ ਨਾ ਗੁਣ ਨਾ ਉਪਕਾਰ। ਬੜਾ ਪਿਆਰਾ ਬਚਨ ਅੱਗੇ ਸਤਿਗੁਰੂ ਜੀ ਨੇ ਫਿਰ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਕਹਿੰਦੇ ਬੱਧਾ ਚੱਟੀ, ਬੱਧਾ ਚੱਟੀ ਦਾ ਬੜਾ ਸੌਖਾ ਜਿਹਾ, ਬੜਾ ਸਿੰਪਲ ਜਿਹਾ ਭਾਸ਼ਾ ਸਾਡੀ ਦੇ ਵਿੱਚ ਹੀ ਵਰਤਿਆ ਜਾਂਦਾ ਲਫ਼ਜ਼। ਬਦੋ ਬਦੀ ਜਿਹਨੂੰ ਕੋਈ ਕੰਮ ਕਰਵਾਇਆ ਜਾਵੇ ਨਾ, ਉਹਨੂੰ ਕਹਿੰਦੇ ਬੱਧਾ ਚੱਟੀ। ਮੰਨ ਲਓ ਸਤਿਗੁਰੂ ਜੀ ਕਹਿੰਦੇ ਜਿਹੜੇ ਬੱਧਾ ਚੱਟੀ ਵਾਲੇ ਕੰਮ ਹੈ ਨਾ, ਜਿਹੜੇ ਬਦੋ ਬਦੀ ਕਰਵਾਏ ਜਾਂਦੇ ਨੇ, ਉਹਦੇ ਵਿੱਚ ਨਾ ਤਾਂ ਗੁਣ ਆ ਤੇ ਨਾ ਹੀ ਉਪਕਾਰ ਆ। ਮੰਨ ਲਓ ਉਦਾਹਰਨ ਦੇਣਾ, ਆਪ ਜੀ ਇੱਥੇ ਆਏ ਹੋ, ਮੰਨ ਲਓ ਤੁਹਾਨੂੰ ਸਰਕਾਰ ਨੂੰ ਕੋਈ ਟੈਕਸ ਦੇਣਾ ਪੈ ਜਾਵੇ। ਉਹ ਟੈਕਸ ਜਿਹੜਾ ਜਦੋਂ ਤੁਸੀਂ ਦਿੰਦੇ ਹੋ, ਤੁਹਾਡਾ ਮਨ ਨਹੀਂ ਕਰਦਾ ਕਿ ਅਸੀਂ ਇਹ ਟੈਕਸ ਜਿਹੜਾ ਇਹ ਸਰਕਾਰ ਨੂੰ ਦਈਏ, ਪਰ ਤੁਹਾਨੂੰ ਉਹ ਟੈਕਸ ਦੇਣਾ ਪੈਂਦਾ ਏ। ਪਰ ਉਸ ਦਿੱਤੇ ਹੋਏ ਟੈਕਸ ਦਾ ਨਾ ਤਾਂ ਕੋਈ ਗੁਣ ਹੈ, ਨਾ ਉਹਦਾ ਕੋਈ ਉਪਕਾਰ ਹੈ। ਇਸ ਕਰਕੇ ਇੱਥੇ ਸਮਝਾਉਣ ਦਾ ਸਤਿਗੁਰੂ ਜੀ ਨੇ ਯਤਨ ਕੀਤਾ ਹੈ ਕਿ ਜਿਹੜੇ ਧਰਮ ਦੇ ਨਾਂ ਤੇ ਬਦੋ ਬਦੀ, ਬੱਧਾ ਚੱਟੀ, ਉਹ ਕਾਰਜ ਜਿਹੜੇ ਧਰਮ ਦੇ ਨਾਂ ਤੇ ਬੰਦੇ ਕੋਲੋਂ ਕਰਵਾਏ ਜਾਂਦੇ ਨੇ, ਪਰ ਉਹਦਾ ਮਨ ਨਹੀਂ ਕਰਦਾ, ਉਹਦਾ ਮਨ ਨਹੀਂ ਕਰਦਾ, ਪਰ ਉਹ ਜਿਹੜੇ ਕਾਰਜ ਨੇ ਉਹ ਬੱਧਾ ਚੱਟੀ ਵਾਲੇ ਹੁੰਦੇ ਨੇ। ਮੰਨ ਲਓ ਮੇਰਾ ਮਨ ਸੇਵਾ ਕਰਨ ਨੂੰ ਨਹੀਂ ਕਰਦਾ ਹੋਵੇ, ਆਵਾਜ਼ ਪਈ ਕਿ ਭਾਈ ਤੂੰ ਸੇਵਾ ਕਰ ਲੈ, ਹੁਣ ਮਨ ਨਹੀਂ ਕਰਦਾ, ਬਦੋ ਬਦੀ ਉਹ ਸੇਵਾ ਕਰਵਾਈ ਜਾ ਰਹੀ ਹੈ, ਮਨ ਨਹੀਂ ਲੱਗ ਰਿਹਾ, ਪਰ ਉਹਨੂੰ ਉੱਥੇ ਬੱਧਾ ਚੱਟੀ, ਸਤਿਗੁਰੂ ਜੀ ਕਹਿੰਦੇ ਬੱਧਾ ਚੱਟੀ ਹੈ ਉਹ। ਕਿਸੇ ਬਾਬਿਆਂ ਨੇ ਕਹਿ ਦਿੱਤਾ, ਕਿਸੇ ਨੇ ਕਹਿ ਦਿੱਤਾ ਕਿ ਤੂੰ ਇਤਨੇ ਪਾਠ ਕਰ ਲੈ, ਤੈਨੂੰ ਸੁੱਖ ਮਿਲ ਜਾਊਗਾ, ਤੈਨੂੰ ਆਹ ਮਿਲ ਜਾਊਗਾ, ਪਰ ਮਨ ਨਹੀਂ ਕਰਦਾ, ਮੇਰਾ ਅੰਦਰੋਂ ਚਿੱਤ ਨਹੀਂ ਕਰ ਰਿਹਾ ਪਾਠ ਕਰਨ ਨੂੰ, ਪਰ ਕਿਸੇ ਦੇ ਕਹੇ ਅਨੁਸਾਰ ਕਿਸੇ ਨੇ ਕਿਹਾ ਏ ਮੈਨੂੰ ਕਿ ਤੂੰ ਆਹ ਕੰਮ ਕਰ, ਤੈਨੂੰ ਸੁੱਖ ਮਿਲੇਗਾ, ਤੈਨੂੰ ਆਹ ਮਿਲ ਜੂਗਾ, ਤੈਨੂੰ ਆਹ ਮਿਲ ਜੂਗਾ। ਪਰ ਉਸ ਦੇ ਕਹੇ ਅਨੁਸਾਰ ਅਸੀਂ ਪਾਠ ਕਰ ਰਹੇ ਹਾਂ, ਗਿਣਤੀਆਂ ਦੇ ਵਿੱਚ ਪਾਠ ਕਰ ਰਹੇ ਹਾਂ, ਪਰ ਉਹ ਸਤਿਗੁਰੂ ਜੀ ਕਹਿੰਦੇ ਬੱਧਾ ਚੱਟੀ ਹੈ, ਜਿਹਦਾ ਨਾ ਗੁਣ ਨਾ ਉਪਕਾਰ। ਇਹਨੂੰ ਕਹਿੰਦੇ ਧਰਮ ਦੇ ਨਾਂ ਤੇ ਬੱਧਾ ਚੱਟੀ। ਤੇ ਅਗਲਾ ਬਚਨ ਸਰਵਣ ਕਰਿਓ, ਸਤਿਗੁਰੂ ਜੀ ਕਹਿੰਦੇ ਨੇ, ਛੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਜਿਹੜਾ ਕੰਮ ਅੰਦਰੋਂ ਮੇਰਾ ਮਨ ਕਵੇ ਨਾ, ਮੇਰਾ ਮਨ ਖੁਸ਼ ਹੋ ਕੇ ਜਿਹੜਾ ਕੰਮ ਕਰਨਾ ਚਾਹਵੇ, ਫਿਰ ਸਤਿਗੁਰੂ ਜੀ ਉਹ ਕਹਿੰਦੇ ਨੇ, ਨਾਨਕ ਕਾਰਜ ਸਾਰ, ਉਹਦਾ ਉਹ ਕਾਰਜ ਜਿਹੜਾ ਹੈ ਉਹ ਰਾਸ ਆ ਜਾਂਦਾ ਹੈ। ਜਿਹੜਾ ਅੰਦਰੋਂ ਮਨ ਕਵੇ, ਮਨ ਖੁਸ਼ ਹੋ ਕੇ ਜਿਹੜਾ ਇਹ ਕੰਮ ਕਰੇ, ਮਨ ਖੁਸ਼ ਹੋ ਕੇ ਸੇਵਾ ਕਰੇ, ਮਨ ਖੁਸ਼ ਹੋ ਕੇ ਪਾਠ ਕਰਨ ਨੂੰ ਦਿਲ ਕਰੇ। ਅੱਜ ਮੇਰਾ ਦਿਲ ਕਰਦਾ ਮੈਂ ਗੁਰੂ ਦੇ ਸ਼ਬਦ ਦੀ ਵਿਚਾਰ ਕਰਾਂ, ਅੱਜ ਮੇਰਾ ਮਨ ਕਰਦਾ ਹੈ ਮੈਂ ਜਪਜੀ ਸਾਹਿਬ ਦਾ ਪਾਠ ਕਰਾਂ, ਕਿਸੇ ਦੇ ਕਹੇ ਤੇ ਨਹੀਂ, ਆਪਣਾ ਮਨ ਕਵੇ। ਉਹ ਫਿਰ ਜਿਹੜਾ ਸਤਿਗੁਰੂ ਜੀ ਕਹਿੰਦੇ ਉਹਨੂੰ ਛੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਮਹੱਲਾ ਦੂਜਾ। ਮਨ ਹਠ ਤਰਫ ਨ ਜਪਈ ਜੇ ਬਹੁਤਾ ਘਾਲੇ। ਅੱਗੇ ਸਤਿਗੁਰੂ ਜੀ ਕਹਿੰਦੇ ਮਨ ਦੇ ਹਠ ਦੇ ਨਾਲ, ਕਈ ਲੋਕ ਮਨ ਹਠ ਕਰਦੇ ਆ ਨਾ, ਜਿਵੇਂ ਇਸ ਪੰਕਤੀ ਦੇ ਵਿੱਚ ਸਤਿਗੁਰੂ ਜੀ ਜੋ ਕਹਿੰਦੇ, ਪਹਿਲੇ ਮੈਂ ਆਪ ਜੀ ਨਾਲ ਵਿਚਾਰ ਕਰਾਂ। ਸਤਿਗੁਰੂ ਜੀ ਕਹਿੰਦੇ, ਮਨ ਹਠ ਤਰਫ ਨ ਜਪਈ ਜੇ ਬਹੁਤਾ ਘਾਲੇ। ਕਹਿੰਦੇ ਮਨ ਦੇ ਹਠ ਦੇ ਕਰਨ ਨਾਲ ਉਹ ਪਰਮਾਤਮਾ ਜਿਹੜਾ ਹੈ ਉਹ ਜਿੱਤਿਆ ਨਹੀਂ ਜਾ ਸਕਦਾ, ਉਹ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਮਨ ਦੇ ਹਠ ਦੇ ਨਾਲ। ਜਿਵੇਂ ਕਈ ਲੋਕ ਮੰਨ ਲਓ ਕਈ ਧੂਣੇ ਲਾ ਕੇ ਵਿੱਚ ਬੈਠ ਕੇ ਉਸ ਮਨ ਹਠ ਨੂੰ ਕਰਦੇ ਨੇ। ਕਈ ਲੋਕ ਜੰਗਲਾਂ 'ਚ ਜਾ ਕੇ ਪੁੱਠੇ ਲਟਕਦੇ ਨੇ, ਮਨ ਹਠ ਕਰਦੇ ਨੇ। ਕਈ ਲੋਕ ਕਈ ਇਕਾਂਤ ਜਗ੍ਹਾ ਤੇ ਜਾ ਕੇ ਬੈਠਣ ਦਾ ਯਤਨ ਕਰਦੇ ਨੇ, ਉਹ ਮਨ ਹਠ ਕਰਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਇਹ ਮਨ ਹਠ ਕਰਨ ਦੇ ਨਾਲ ਉਹ ਪਰਮਾਤਮਾ ਜਿਹੜਾ ਏ, ਕਹਿਣ ਲੱਗੇ ਬਹੁਤਾ ਘਾਲੇ, ਉਹ ਪਰਮਾਤਮਾ ਜਿਹੜਾ ਤੂੰ ਪ੍ਰਾਪਤ ਨਹੀਂ ਕਰ ਸਕਦਾ। ਅਗਲਾ ਬਚਨ ਕਹਿੰਦੇ, ਤਰਫ ਜਿਨੈ ਸਤ ਭਾਉ ਦੇ, ਜਨ ਨਾਨਕ ਸ਼ਬਦ ਵਿਚਾਰੇ। ਇਹ ਕੰਮ ਇਵੇਂ ਕਰਨ ਦੇ ਨਾਲ ਕੀ ਸਤ ਕਹਿੰਦੇ ਨੇ? ਸਤ ਕਹਿੰਦੇ ਨੇ ਸੱਚਾ, ਭਾਉ ਕਹਿੰਦੇ ਨੇ ਪਿਆਰ, ਸੱਚੇ ਪਿਆਰ ਦੇ ਨਾਲ। ਜਿਹੜਾ ਹੁਣ ਸੱਚੇ ਪਿਆਰ ਦੇ ਨਾਲ ਜਨ ਨਾਨਕ ਸ਼ਬਦ ਵਿਚਾਰੇ, ਪਿਆਰ ਕਰ ਸਕਦਾ ਹੈ, ਸੱਚੇ ਪਿਆਰ ਨਾਲ। ਮਨ ਹਠ ਨੂੰ ਸਤਿਗੁਰੂ ਜੀ ਨੇ ਇੱਥੇ ਮਨ ਹਠ ਜਿਹੜਾ ਹੈ, ਉਹਦੇ ਕਰਕੇ ਪ੍ਰਮਾਤਮਾ ਨੂੰ ਮਿਲਣ ਦਾ ਮਿਲਾਪ ਜਿਹੜਾ ਹੈ, ਉਹ ਨਹੀਂ ਦੱਸਿਆ ਸਤਿਗੁਰੂ ਜੀ ਨੇ। ਸੱਚੇ ਪਿਆਰ ਦੇ ਨਾਲ ਉਸ ਪ੍ਰਮਾਤਮਾ ਨੂੰ, ਜਿਵੇਂ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਨ ਕਰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਪਿਆਰ ਦੀ ਖੇਡ ਹੈ, ਇੱਥੇ ਸੱਚੇ ਪਿਆਰ ਦੀ ਖੇਡ ਹੈ। ਅੱਗੇ ਸਤਿਗੁਰੂ ਜੀ ਬਚਨ ਕਰਦੇ ਨੇ, ਪੌੜੀ, ਕਰਤੈ ਕਾਰਨ ਜਿਨ ਕੀਆ ਸੋ ਜਾਣੈ ਸੋਈ। ਜਿਹੜਾ ਉਹ ਪ੍ਰਮਾਤਮਾ ਹੈ ਨਾ, ਜਿਹਨੇ ਸ੍ਰਿਸ਼ਟੀ ਰਚੀ ਹੈ, ਜਿਹਨੇ ਇਹ ਸਾਰੀ ਕੁਦਰਤ ਨੂੰ ਬਣਾਇਆ ਹੈ, ਜਿਨ ਕੀਆ ਸੋ ਜਾਣੈ ਸੋਈ, ਉਹ ਆਪ ਹੀ ਜਾਣਦਾ ਹੈ ਇਸ ਕੁਦਰਤ ਦੇ ਬਾਰੇ, ਇਸ ਸੰਸਾਰ ਦੇ ਬਾਰੇ ਉਹ ਆਪ ਹੀ ਸਾਰਾ ਕੁਝ ਜਾਣਦਾ ਹੈ। ਆਪੇ ਸ੍ਰਿਸ਼ਟ ਉਪਾਈਅਨ ਆਪੇ ਫੁਨ ਗੋਈ। ਕਹਿੰਦੇ ਉਹਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ, ਪੈਦਾ ਕਰਕੇ ਉਹਨੂੰ ਪਾਲਿਆ, ਉਹਨੂੰ ਪਾਲ ਕੇ ਫਿਰ ਉਹਨੂੰ ਖਤਮ ਕਰਨ ਦਾ ਅਧਿਕਾਰ ਵੀ ਉਹਦੇ ਕੋਲ ਹੀ ਆ, ਉਹ ਖਤਮ ਵੀ ਆਪ ਹੀ ਕਰਦਾ ਹੈ। ਜੁਗ ਚਾਰੇ ਸਭ ਭਵ ਥਕੀ ਕਿਨ ਕੀਮਤ ਹੋਈ। ਜਦੋਂ ਤੋਂ ਸੰਸਾਰ ਬਣਿਆ ਹੈ ਨਾ, ਸਤਿਗੁਰੂ ਜੀ ਕਹਿੰਦੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਉਹ ਜਿਹੜਾ ਪਰਮਾਤਮਾ ਹੈ, ਉਹ ਪਰਮਾਤਮਾ ਦੀ ਕੀਮਤ ਨੂੰ ਇਨਸਾਨ ਨੇ ਜਾਣਿਆ ਨਹੀਂ। ਜਦੋਂ ਤੋਂ ਸ੍ਰਿਸ਼ਟੀ ਬਣੀ ਹੁਣ ਤੱਕ ਉਹ ਪਰਮਾਤਮਾ ਦੀ ਕੀਮਤ ਦਾ ਮੁੱਲ ਨਹੀਂ ਪਾ ਸਕਿਆ। ਇਹ ਜਿਹੜਾ ਜੀਵ ਹੈ, ਉਸ ਕੀਮਤ ਦਾ ਮੁੱਲ ਨਹੀਂ ਪਾ ਸਕਿਆ ਅੱਜ ਤੱਕ। ਸਤਿਗੁਰ ਏਕ ਵਿਖਾਲਿਆ ਮਨ ਤਨ ਸੁਖ ਹੋਈ। ਸੱਚੇ ਸਤਿਗੁਰ ਨੇ ਇੱਕ ਪਰਮਾਤਮਾ ਨੂੰ ਵਿਖਾਲਿਆ, ਜਿਹਦੇ ਨਾਲ ਕੀ ਹੋਇਆ? ਕਹਿੰਦੇ ਮਨ ਦੇ ਅੰਦਰ ਮਨ ਤਨ ਸੁਖ ਹੋਈ। ਮਨ ਦੇ ਅੰਦਰ ਕੀ ਹੋ ਗਿਆ ਜੀ? ਫਿਰ ਸੁਖ ਪੈਦਾ ਹੋ ਗਿਆ, ਬੜਾ ਸੁੱਖ ਆਇਆ, ਆਨੰਦ ਆਇਆ। ਗੁਰਮੁਖ ਸਦਾ ਸਲਾਹੀਐ, ਕਰਤਾ ਕਰੇ ਸੋ ਹੋਈ। ਜੋ ਪ੍ਰਮਾਤਮਾ ਉਹ ਆਪ ਕਰਨਹਾਰ ਹੈ, ਉਹ ਆਪ ਜੋ ਕਰ ਰਿਹਾ ਏ, ਗੁਰਮੁਖ ਸਦਾ ਸਲਾਹੀਐ, ਉਹਨੂੰ ਗੁਰੂ ਦੇ ਰਾਹੀਂ, ਗੁਰੂ ਦੀ ਬਖਸ਼ਿਸ਼, ਗੁਰੂ ਦੇ ਰਾਹੀਂ ਹੀ ਉਹਨੂੰ ਸਲਾਹਿਆ ਜਾ ਸਕਦਾ ਹੈ।